ਜਣੇ ਕਮੈਂਟ ਕਰਕੇ ਦੱਸਿਓ ਮੇਰੀ ਭੈਣ, ਇਹ ਵਧੀਆ ਹੋ ਗਿਆ ਨਾ ਲੌਬੀ ਦਾ, ਐਨ ਵਧੀਆ ਕਲਰ ਲੱਗੇ ਜੀ। ਦੇਖੋ ਜੀ, ਇਹ ਕਮਰੇ 'ਚ ਆਪਣਾ ਫਾਈਨਲ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਠੀਕ ਠਾਕ ਹੈ ਜੀ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗਿਆ ਇਹਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਜੀ, ਇੱਧਰ ਬਾਹਰ ਦੇਸਾਂ ਵਿਦੇਸਾਂ ਤੋਂ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਲਓ ਜੀ, ਹੁਣ ਬਣੇ ਰਹੋ ਬਲੌਗ ਦੇ ਨਾਲ। ਤੇ ਕੱਲ੍ਹ ਪੇਂਟ ਦਾ ਕੰਮ ਮੁਕੰਮਲ ਹੋ ਗਿਆ ਤਾਂ ਬਲੌਗ ਚੱਲ ਰਿਹਾ, ਤੇ ਅੱਜ ਵਾਲ ਪੇਪਰ ਵਾਲੇ ਆਏ ਵੇ ਤੇ ਪੇਪਰ ਲੱਗ ਰਿਹਾ। ਹੁਣ ਤੁਸੀਂ ਨਾਲ ਬਣੇ ਰਹੋ, ਤੁਹਾਨੂੰ ਦਿਖਾਈਏ ਜੀ ਵੀ ਕਿੱਦਾਂ ਫਿੱਟ ਹੁੰਦਾ, ਕਿਆ ਕੁਛ ਹੈ ਤੇ ਕਿਹੜਾ ਕਿਹੜਾ ਡਿਜ਼ਾਈਨ ਹੈ। ਜਿੰਨਾ ਕੁ ਜੇ ਲੱਗ ਗਿਆ ਜੀ ਉਹ ਦਿਖਾ ਦਿੰਦੇ। ਤੇ ਹੁਣ ਤੁਸੀਂ ਨਾਲ ਬਣੇ ਰਹੋ, ਦੂਜੇ ਕੈਮਰੇ ਰਾਹੀਂ ਕਰਦੇ ਗੱਲਬਾਤ। ਤੇ ਬਹੁਤ ਬਹੁਤ ਧੰਨਵਾਦ ਹੈ ਜੀ ਆਪਣੇ ਭੈਣ ਭਰਾਵਾਂ ਦਾ, ਇੱਧਰ ਤੋਂ ਹੀ ਬਾਹਰ ਤੋਂ, ਜਿਹੜੇ ਆਪਣੇ ਬਲੌਗ ਨੂੰ ਫੁੱਲ ਵਾਚ ਕਰਕੇ ਸੋਹਣੇ ਸੋਹਣੇ ਕਮੈਂਟ ਵੀ ਕਰਦੇ। ਹਾਂਜੀ, ਇੱਕ ਸਿਸਟਰ ਦਾ ਕਮੈਂਟ ਵੀ ਆਇਆ ਤਾਂ ਕਹਿੰਦੇ ਵੀਰ ਜੀ ਗੇਟ ਨੂੰ ਬਾਹਰ ਬਲੈਕ ਕਲਰ ਨਾ ਕਰਵਾਇਓ। ਹੁਣ ਤੁਹਾਨੂੰ ਗੇਟ ਵੀ ਮੈਂ ਦਿਖਾਨਾ ਹੈ ਵੀ ਕਿੱਦਾਂ ਹੈ, ਤੇ ਉਹਦੇ 'ਚ ਬੇਲ ਬੂਟੀਆਂ ਜੋ ਪੱਤੇ ਜੇ ਉਹ ਸਿਲਵਰ ਵੀ ਹੋ ਗਿਆ, ਬਲੈਕ ਘੱਟ ਹੈ ਜਣੋ। ਸਾਰਾ ਜਿੰਨੇ ਵੀ ਪਰਿਵਾਰ 'ਚ ਲੱਗੇ ਵੀ ਗੇਟ ਸਾਰੇ ਬਲੈਕ ਕਲਰ ਹੀ ਹੈ ਜੀ। ਵੈਸੇ ਤੁਹਾਡੀ ਗੱਲ ਵਧੀਆ, ਹਰ ਇੱਕ ਦੀ ਸੋਚ ਆਪਣੀ ਆਪਣੀ ਹੁੰਦੀ। ਵੈਸੇ ਮੇਰਾ ਦਿਲ ਕਰਿਆ, ਮੇਰੇ ਮਨ 'ਚ ਆਇਆ, ਮੈਂ ਸ਼ਾਇਦ ਚੇਂਜ ਕਰਾ ਦੇਵਾਂ, ਬਰਾਊਨ ਕਰਾ ਦੂੰਗੇ। ਪੇਂਟ ਪਿਆ ਬਹੁਤ, ਦੋ ਤਿੰਨ ਲੀਟਰ ਬਚਿਆ ਵਾ। ਚਲੋ ਠੀਕ ਹੈ ਜੀ, ਹੁਣ ਨਾਲ ਬਣੇ ਰਹੋ, ਕਰਦੇ ਗੱਲਬਾਤ। ਆਹ ਕਰੋ ਜੀ ਚੈੱਕ। ਠੀਕ ਹੈ ਜੀ, ਬਣ ਗਈ ਗੱਲ ਐਨ। ਇਹ ਹੈ ਜੀ ਗੇਟ, ਤੇ ਜ਼ਿਆਦਾ ਕਰੂੰਗੇ ਸਿਲਵਰ ਵੀ ਪਿਆ ਆਪਣੇ ਕੋਲ, ਗੋਲਡ ਵੀ ਪਿਆ, ਗੋਲਡਨ, ਤੇ ਆਪਣੇ ਕੋਲ ਬਰਾਊਨ ਵੀ ਪਿਆ, ਉਹੀ ਕਰਾ ਦਾਂਗੇ। ਦੇਖਦੇ ਹਾਂ ਜੀ, ਬੰਦਿਆਂ ਨੇ ਆਉਣਾ ਹੁਣ ਵਿਆਹ ਤੋਂ ਬਾਅਦ ਬੁਲਾਉਂਗੇ ਪੰਦਰਾਂ ਤਰੀਕ ਨੂੰ, ਫਿਰ ਦੇਖਦੇ ਹਾਂ ਜੀ। ਇਹ ਲਓ, ਅੱਜ ਜੀ ਥੋੜ੍ਹੀ ਕੁ ਸਵੇਰ ਤੋਂ ਅੱਜ ਛੁੱਟੀ ਕਰੀ ਹੈ। ਵੈਸੇ ਟਰੈਕਟਰ ਵੀ ਕੰਮ ਗੈਲ ਚੱਲ ਰਿਹਾ ਤੇ ਥੋੜ੍ਹਾ ਜਿਹਾ ਕੰਮ ਪੈਂਡਿੰਗ ਰਹਿ ਗਿਆ ਇਹਦਾ ਬਾਦਰੇ ਦਾ। ਇੱਕ ਦੇਖੋ ਜਿਹੜਾ ਗੱਭੇ ਵਾਈਟ ਕਰਿਆ, ਇਹਦਾ ਇੱਕ ਕੋਟ ਹੋਇਆ, ਇਹ ਸਵਾਰ ਕੇ ਫਿਨਿਸ਼ਿੰਗ ਨਹੀਂ ਹੋਇਆ, ਦੇਖੋ ਨਾ ਕਲੈਰਿਟੀ ਆਈ ਇਹਦੀ। ਇਹਨੂੰ ਡਬਲ ਕੋਟ ਹੋਣਾ ਇੱਕ ਵਾਰ। ਕੋਈ ਨਹੀਂ ਜੀ, ਅੱਜ ਬੁਲਾ ਕੇ ਮੈਂ ਠੇਕੇਦਾਰ ਨੂੰ ਕਹਿ ਤੇ ਆ, ਉਹ ਕਹਿੰਦਾ ਵਿਆਹ ਤੋਂ ਬਾਅਦ ਹੁਣ ਕਿਚਨ ਤਾਂ ਕਰਨਾ, ਉਹਦੇ ਨਾਲ ਕਰ ਦੂੰਗੇ। ਤੇ ਅਸੀਂ ਥੋੜ੍ਹਾ ਜਿਹਾ ਇੱਕ ਨਾ ਅੱਜ ਸਫਾਈ ਕਰਕੇ ਉਰੇ ਤੇ ਜਿੰਨਾ ਗੇਰਨ ਵਾਲਾ ਸਮਾਨ ਤਾਂ ਮਲਬਾ ਤਾਂ ਕੁਛ ਵੀ ਉਹ ਕਰਤੇ ਆ। ਉਹ ਪੇਂਟ ਵਾਲੇ ਦਾ ਦੇਖੋ ਉੱਧਰ ਸੈਟਿੰਗ ਕਰਤੀ ਤੇ ਦੁਬਾਰਾ ਚਾਹੀਦਾ, ਤੇ ਜਿਹਦੇ ਕਰਕੇ ਜੀ ਬਸ ਅੱਜ ਵਾਲ ਪੇਪਰ ਦਾ ਤਾਂ ਵਾਲ ਪੇਪਰ ਲੱਗ ਗਿਆ। ਆਪਾਂ ਨੇ ਅੰਦਰ ਧੋ ਧੁਆਈ ਕਰਕੇ ਪੋਚੇ ਪੁਚੇ ਲਾ ਕੇ ਬਾ ਫਿਰ ਬੈੱਡ ਬੁੱਡ ਕੱਲ੍ਹ ਨੂੰ ਸੈੱਟ ਕਰ ਦੇਣੇ। ਤੇ ਜੇ ਪਰਮਾਤਮਾ ਦੀ ਕਿਰਪਾ ਨਾਲ ਅੱਜ ਕਹਿੰਦੇ ਤਿੰਨ ਕੁ ਘੰਟੇ ਲੱਗਣੇ, ਲਾ ਦੇਣਾ। ਹਰਮਨ ਵੀ ਆਇਆ ਸਾਡਾ, ਨਹਾ ਲਿਆ ਮੈਨੂੰ ਲੱਗਦਾ। ਉਰੀ ਆ, ਅੰਦਰ ਆ ਜਾ। ਤੇ ਆ ਦਰਵਾਜ਼ਾ ਉੱਪਰ ਚੜਾ ਦੇਣਾ ਜੀ। ਬਹੁਤ ਸਮਾਨ ਅਸੀਂ ਸੈੱਟ ਕਰਤੇ ਆ। ਦੇਖੋ ਇੱਧਰ ਗਮਲੇ ਐਨ ਸੈਟਿੰਗ ਕਰਤੀ। ਤੇ ਇੱਕ ਆਪਣੀ ਭੈਣ ਨੇ ਕਿਸੇ ਨੇ ਕਮੈਂਟ ਕਰਿਆ ਤਾਂ ਵੀ ਵੀਰ ਜੀ ਗਮਲੇ ਜ਼ਿਆਦਾਤਰ ਤਾਂ ਕਹਿੰਦੀ ਪੌੜੀਆਂ 'ਤੇ ਰੱਖੋ। ਲਓ ਜੀ, ਮੈਂ ਮਨਜੀਤ ਨੂੰ ਦੱਸਿਆ ਤਾਂ ਮਨਜੀਤ ਨੇ ਖਿੱਚ ਤਿਆ ਕੰਮ ਫਿਰ। ਅਤੇ ਬਾਕੀ ਇਹਨਾਂ ਦਾ ਵੀ ਕਰੂੰਗੇ ਜੀ ਸੈਟਿੰਗ ਅਜੇ ਹੋਰ, ਤੁਸੀਂ ਹੋਰ ਦੱਸਿਓ ਜੀ ਸਾਨੂੰ ਵੀ ਕਿੱਦਾਂ ਕਰੀਏ ਸੈਟਿੰਗ। ਦੋ ਅਸੀਂ ਉੱਧਰ ਕਰਤੇ ਜੀ, ਬਾਕੀ ਕੁਛ ਐਡ ਵੀ ਕਰੂੰਗੇ ਹੁਣ ਅਜੇ ਆਪਾਂ ਨਾ ਇੱਧਰ ਆਪਣੇ ਮਨ ਦਿਮਾਗ ਇੱਧਰ ਫਸੇ ਵੇ ਹੈ। ਦੇਖੋ ਤਾਂ ਸਹੀ ਕਿਆ ਬਣਿਆ ਵਾ ਅਜੇ ਵੀ, ਅਜੇ ਇਹਦੀ ਸੈਟਿੰਗ ਹੋਣੀ ਹੈ। ਅਤੇ ਇਹ ਦੇਖੋ ਐਨ ਵਧੀਆ। ਅਤੇ ਇਹਨਾਂ ਨੂੰ ਵੀ ਕਲਰ ਕਰਾ ਤਿਆ ਤਾ ਜੀ। ਅਤੇ ਜੋ ਵੀ ਰਹਿ ਗਿਆ, ਜਿੱਦਾਂ ਹੁਣ ਦੇਖੋ ਇਹ ਕਰਾ ਕੇ ਇਹ ਰਹਿ ਗਿਆ ਤਾਂ ਇਹ ਬਾਅਦ 'ਚ ਕਰਾਂਗੇ ਕਿਚਨ ਦੇ ਨਾਲ। ਅਤੇ ਚਲੋ ਜੀ ਮਿਲਦੇ ਬਾਅਦ ਵਿੱਚ, ਦਿਖਾਨਾ ਮੈਂ ਪਹਿਲਾਂ ਮਾੜੀ ਚਾਹ ਫੜਾ ਦੇਵਾਂ। ਇਹ ਦੇਖੋ ਜੀ ਸੁੱਚਾਂ ਵੀ ਆਪਾਂ ਨੇ ਬਦਲ ਕੇ ਦੂਈਆਂ ਲਾਈਆਂ ਤੀਆਂ, ਇਹਦੇ ਉੱਪਰ ਵਾਈਟ ਸ਼ੀਟ ਆ ਜਾਣੀ ਅਤੇ ਹੁਣ ਪੇਪਰ ਲੱਗ ਜੂਗਾ ਕਸਾ ਤੇ। ਇਹ ਇਹ ਟੈਂਪਰੇਰੀ ਜਿਹੀ ਕਰਿਆ ਜੀ ਕੰਮ ਅਜੇ, ਫਿਰ ਬਾਅਦ 'ਚ ਕਰੂੰਗੇ। ਇਹ ਪਏ ਜੀ ਆਪਣੇ ਪੁਰਾਣੇ ਸੁੱਚ, ਇਹ ਹੁੰਦੇ ਤੇ ਜੀ ਪਹਿਲਾਂ ਸੁੱਚ ਸਿੰਪਲ। ਅਤੇ ਬਹੁਤ ਭੈਣ ਭਰਾ ਆਪਣੇ ਬਲੌਗ ਵੇਖਦੇ ਨਾ, ਕਿਤੇ ਵੀ ਉਹਨਾਂ ਨੂੰ ਕੁਛ ਲੱਗਦਾ ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸ ਦਿੰਦੇ। ਤਾਂ ਉਹਨਾਂ ਨੇ ਸਲਾਹ ਦਈ ਤੀ ਵੀ ਜੇ ਕਿਤੇ ਡੰਮੀਆਂ ਲੱਗ ਵੀ ਰਹੀਆਂ ਤਾਂ ਇੱਕ ਦੋ ਸੁੱਚ ਫਾਲਤੂ ਰੱਖਿਓ। ਖਣੀ ਵੀਰ ਤਾਂ ਖਣੀ ਕੋਈ ਭੈਣ ਤੇ ਉਹਨਾਂ ਨੇ ਕਮੈਂਟ ਕਰਿਆ ਵੀ ਵੀਰ ਜੀ ਸੁੱਚ ਇੱਕ ਇੱਕ ਦੋ ਦੋ ਫਾਲਤੂ ਰੱਖਿਓ, ਵੀ ਕੱਲ੍ਹ ਨੂੰ ਫਿਰ ਇਹਦੇ ਨਾਲ ਦੇ ਮਿਲਦੇ ਵੀ ਨਹੀਂ, ਵੀ ਜਿੱਥੇ ਵੀ ਲੋੜ ਆਪਾਂ ਚੇਂਜ ਕਰ ਸਕਦੇ। ਸਫਾਈ ਲੱਗੇ ਤੇ ਮੈਂ ਲੱਗ ਗਿਆ ਤਾਂ ਜੀ ਗੈਲ, ਤਾਂ ਫਿਰ ਅੱਜ ਆਹ ਪੇਪਰ ਵੀ ਲੱਗਣਾ। ਜਾਂ ਸਾਡਾ ਪੇਪਰ ਕਲੀਅਰ ਲੱਗ ਗਿਆ ਨਾ ਜੀ, ਫਿਰ ਸਾਨੂੰ ਸਾਰਾ ਸਮਾਨ ਸਾਡਾ ਜਿਹੜਾ ਬੈੱਡ ਬੁੱਡ ਆ ਉਹ ਸੈਟਿੰਗ ਹੋ ਕੇ ਫਿਰ ਬਾਹਰ ਤੋਂ ਵੀ ਸਮਾਨ ਅੰਦਰ ਐਨ ਸੈਟਿੰਗ ਹੋ ਜਾਣੀ। ਅਤੇ ਅਜੇ ਦੋ ਕੁ ਦੀਵਾਰਾਂ ਨੂੰ ਇੱਧਰ ਲੱਗਿਆ, ਮੈਂ ਕਹਿੰਦਾ ਇੱਧਰ ਤਾਂ ਤਿੰਨਾਂ ਨੂੰ ਲੱਗ ਗਿਆ। ਇੱਕ ਲਾਈਟ ਵੀ ਦੌੜ ਗਈ ਜੀ ਅੱਜ। ਇਹ ਜਿੰਨਾ ਵੈਸੇ ਤਾਂ ਤੁਹਾਨੂੰ ਕੱਲ੍ਹ ਨੂੰ ਫੇਰ ਬਲੌਗ ਦਊਂਗੇ।
ਕੋਨਾ ਖਿੱਚ।
ਅਤੇ ਇਹ ਚੱਲ ਰਿਹਾ ਜੀ ਦੇਖੋ,
ਵਾਈਪਰ ਤੇ ਮਾਰਦੀ ਫੈਵੀਕੋਲ ਸੁੱਕ ਜਾਣੇ।
ਇੱਥੇ ਲੱਗਦਾ ਨਾ ਜੀ। ਇਹ ਸਾਈਡ ਵਾਲੀ ਆ ਗਈ ਦੁਬਾਰਾ। ਜਿਹੜਾ ਸਾਹਮਣੇ ਤੋਂ ਆਪਾਂ ਇੱਧਰ ਤੋਂ ਐਂਟਰ ਕਰਨਾ ਤਾਂ ਇਹ ਦਿਖਣਾ ਜ਼ਿਆਦਾਤਰ। ਇਹ ਤਾਂ ਅਜੇ ਲਾਈਟ ਨਹੀਂ ਨਾ ਜੀ ਹੈ। ਠੀਕ ਹੈ, ਗੁੱਡ। ਹਾਂ ਬਾਈ ਮਨਜੀਤ, ਹਨੇਰਾ ਹੋ ਗਿਆ ਅੰਦਰ। ਇਹ ਇੱਦਾਂ ਇਹਨਾਂ ਦੇਖੋ ਕਿੰਨਾ ਸੋਹਣੀ ਚਮਕ ਮਾਰ ਰਹੀ ਹੈ ਇਹ ਕਲਰ, ਲਾਈਟ ਕਰਕੇ ਚੱਕਰ ਹੈ ਹਨਾ ਮਨਜੀਤ? ਮਨਜੀਤ ਪਿਆਜ਼ ਹੁਣ ਲਿਆ,
ਹੂੰ, ਕੱਲ੍ਹ।
ਕੱਲ੍ਹ ਲਿਆ ਤਾਂ ਮੈਂ ਵੀ ਕਹਾਂ ਵੀ ਪਿਆਜ਼ ਤਾਂ ਉਹ ਡੱਬੇ 'ਚ ਤਾਂ। ਹੋਰ ਸੁਣਾ ਬਾਈ ਮਨਜੀਤ, ਕਿਸ ਤਰ੍ਹਾਂ? ਇੱਕ ਹੋਰ ਹੋ ਜਾਣਾ ਹੁਣ ਚਾਰੇ ਪਾਸੇ, ਤੈਨੂੰ ਬਹੁਤ ਵਧੀਆ ਲੱਗੇਗਾ ਨਾ ਜਦ ਤੱਕ ਕਿਚਨ 'ਚ ਆਏਗਾ ਨਾ, ਤੈਂ ਕਹਿਣਾ ਹਾਏ ਓ ਰੱਬਾ, ਆਹ ਕਿਆ ਹੋ ਗਿਆ।
ਤੇ ਕਿਚਨ ਤਾਂ ਹੀ
ਕਿਚਨ ਵੀ ਹੋ ਜਾਣਾ ਜੀ ਦਸ ਤਰੀਕ ਤੋਂ ਬਾਅਦ ਕਰਾ ਦੇਣਾ ਆਪਾਂ ਨੇ ਬੁਲਾ ਕੇ, ਕਿਉਂਕਿ ਪੈਸੇ ਦੇ ਵੇ ਮਿਸਤਰੀਆਂ ਨੂੰ ਬਾਈ, ਇੱਕ ਹੈਰਾਨ ਨਾ ਕਰਿਆ ਕਿਤੇ ਮਿਸਤਰੀ।
ਉਹ ਤਾਂ ਬਚਾ ਕੇ ਰੱਖਣੇ ਸੀ ਰਸੋਈ ਦੇ।
ਛੇ ਹਜ਼ਾਰ ਰੁਪਇਆ ਰਹਿੰਦਾ, ਬਾਕੀ ਦੇ ਤੇ ਤੇ ਛੇ ਚੋਂ ਅੱਜ ਮੰਗ ਰਿਹਾ, ਕਹਿੰਦਾ ਛੇ ਹਜ਼ਾਰ ਦੇ ਦੇ, ਕਹਿੰਦਾ ਮੈਨੂੰ, ਮੈਂ ਬੰਦਿਆਂ ਦਾ ਦੇਣਾ।
ਨਹੀਂ, ਫਿਰ ਤਾਂ ਉਹਨਾਂ ਨੇ ਕਾਬੂ ਹੀ ਨਹੀਂ ਆਣਾ।
ਹਾਂ, ਇਹ ਸਾਨੂੰ ਦੱਸਿਆ ਜੀ ਜ਼ਰੂਰ ਕਮੈਂਟ ਕਰਕੇ ਵੀ ਕਿੱਦਾਂ ਕਰੀਏ, ਵੀ ਉਹਨੂੰ ਅੱਧੇ ਦੇ ਦਿੰਦੇ ਹਨਾ। ਹਾਂ, ਚਾਰ ਕੁ ਹਜ਼ਾਰ ਦੇ ਦਿੰਦੇ ਤਿੰਨ, ਫਿਰ ਉਹ ਭੱਜੇ ਵੀ ਆਉਂਗੇ। ਤੇ ਬਾਈਆਂ ਨਾਲ ਅੱਜ ਨਿਬੇੜ ਜਾਣਾ ਜੀ, ਬਾਈਆਂ ਨਾਲ ਅੱਜ ਕਲੀਅਰ ਕਰ ਜਾਣਾ। ਸਤਿ ਸ੍ਰੀ ਅਕਾਲ ਬੁਲਾਈ। ਚਲੋ ਮਨਜੀਤ ਚਾਹ ਵੀ ਪੀ ਲਈ ਨਾ। ਤੇ ਅੱਜ ਮੱਕੀ ਦੀ ਰੋਟੀ ਚੱਲੀ ਤੀ, ਆਹ ਤਾਂ ਬਾਈਆਂ ਕਰਕੇ ਫਿਰ ਉਹ ਕਹਿੰਦੇ ਬਾਈ ਕਹਿੰਦੇ ਖਾਣਾ ਫਿਰ ਅਸੀਂ ਡੇਢ ਕੁ ਵਜੇ, ਤਾਂ ਕਰਕੇ ਫਿਰ ਅੱਜ ਅਸੀਂ ਅਰਜੈਂਟਲੀ 'ਚ ਇੱਕ ਸੀਟੀ ਵਾਲੀ ਲੱਗੇ ਬਣਾਉਣ, ਤੁਹਾਨੂੰ ਇਹ ਵੀ ਦੱਸ ਦਿੰਦੇ।
ਸਾਨੂੰ ਪਤਾ ਨਹੀਂ ਨਾ।
ਹਾਂ, ਬੰਦੇ ਵੀ ਪੰਜ ਛੇ ਆ ਵੀ ਚਲੋ ਫਿਰ ਅਸੀਂ ਤਾਂ ਆਪਣਾ ਸਵੇਰੇ ਬਣਾ ਲੈਂਦੇ ਹਾਂ ਜੀ। ਹੁਣ ਸਰਦੀਆਂ ਦੇ ਦਿਨ ਸ਼ੁਰੂ ਹੋ ਗਏ ਨਾ ਜੀ, ਮੱਕੀ ਦੀਆਂ ਰੋਟੀਆਂ ਗੈਲ ਨੂੰ ਆਪਣਾ ਸਬਜ਼ੀ ਬਣਾਈ ਵੀ ਤੀ, ਪਰ ਹੁਣ ਬਾਈਆਂ ਕਰਕੇ ਅਸੀਂ ਦੁਬਾਰਾ ਫੇਰ ਤਾਮ ਜਾਮ ਬੰਨਣਾ। ਮੈਂ ਪਿਆਜ਼ਾਂ ਦੀ ਗੱਲ ਕਰਦਾ ਸੀ, ਮੈਂ ਤਾਂ ਦੇਖੇ ਨਹੀਂ ਕਦ ਲਏ।
ਨਾ, ਕੱਲ ਦੇ ਮੈਂ ਉਹਦਾ ਇੱਕ ਸੌ ਸੱਠ ਦੇਣਾ ਹੈ।
ਬਿਸਕੁਟ ਵੀ ਬਹੁਤ ਪਏ। ਅੱਛਾ, ਕੋਈ ਨਹੀਂ, ਉਹ ਦੇਖ ਜੂਗਾ। ਆਹ ਦੇਖੋ ਜੀ ਬਿਸਕੁਟ ਕਰਨ ਵਾਸਤੇ ਫਿਰ ਅਸੀਂ ਇਕੱਠੇ ਹੀ ਦਸਾਂ ਵਾਲਾ ਲਿਆਉਂਦੇ ਜੀ, ਇਹੀ ਖਾਂਦਾ ਇਹ, ਇਹਦੀ ਚੁਆਇਸ ਹੈ।
ਹੁਣ ਭਾਈ ਵੀ ਨਹੀਂ ਆਇਆ ਸਬਜ਼ੀ ਵਾਲਾ, ਨਹੀਂ ਤਾਂ ਮੈਂ ਸਬਜ਼ੀਆਂ ਬਣਾ ਲੈਂਦੀ।
ਹਾਂ, ਤੇ ਬਾਕੀ ਇੱਕ ਗੱਲ ਹੋਰ ਵੀ ਹੈ ਜੀ, ਥੋੜ੍ਹੀ ਕੁ ਨਾ ਅੱਜ ਇੱਕ ਤਾਂ ਰੰਗ ਗੂੜੇ ਜਿਹੇ ਹੋ ਗਏ ਬਾਹਰ, ਥੋੜ੍ਹੀ ਕੁ ਇੱਕ ਅੱਜ ਲਾਈਟ ਨਹੀਂ, ਅੰਦਰ ਹਨੇਰ ਜਿਹਾ ਲੱਗਦਾ, ਕੁਛ ਸਮਾਨ ਪਿਆ ਏ, ਤਾਂ ਕਰਕੇ ਤੁਹਾਨੂੰ ਅਗਲਾ ਬਲੌਗ ਦਊਂਗਾ ਜੀ, ਉਹਦੇ 'ਚ ਹੋਊਗਾ ਇਹ ਅਗਲਾ ਬਲੌਗ ਦਊਂਗੇ ਨਾ ਜਿਹੜਾ, ਉਹਦੇ 'ਚ ਐਨ ਦਿਖਾਉਂਗੇ ਤੁਹਾਨੂੰ ਲਾਈਟ 'ਚ ਵੀ ਕਿੱਦਾਂ ਲੱਗਦਾ ਵਾਲਪੇਪਰ।
ਰੰਗ ਗੂੜੇ ਜਿਹੇ ਹੋ ਗਏ। ਨਹੀਂ, ਤੁਸੀਂ ਕਹਿ ਰਹੇ ਰੰਗ ਗੂੜੇ ਜਿਹੇ ਹੋ ਗਏ, ਮੈਂ ਕਿਹੜੇ ਰੰਗ?
ਉਹ ਬਾਹਰ ਦਾ ਜਿਹੜਾ ਗ੍ਰੇ ਆ ਉਹ ਵੀ ਅੰਦਰ ਨੂੰ ਸ਼ਾਈਨ ਮਾਰ ਗਿਆ ਨਾ, ਆਹ ਤਾਂ ਗਲਤ ਹੀ ਹੋ ਗਿਆ। ਤੇ ਮਨਜੀਤ ਅੱਜ ਬੀਜੀ ਹੈ ਜੀ, ਮੈਂ ਕਿਹਾ ਇਹਦੇ ਵੱਲੋਂ ਮੈਂ ਕਰ ਦਿੰਦਾ ਜੀ ਸਾਰਿਆਂ ਦਾ, ਸਾਰਿਆਂ ਨੂੰ ਸਾਡੇ ਵੱਲੋਂ ਆ ਸ਼ੁਕਰ ਹੈ, ਸ਼ੁਕਰ ਹੈ ਪਰਮਾਤਮਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਤੇ ਬਹੁਤ ਸਾਰੀਆਂ ਭੈਣਾਂ ਨੇ ਕਮੈਂਟ ਕਰੇ ਹੋਏ ਮਨਜੀਤ ਆਪਣਾ ਬਲੌਗ ਦੇਖ ਰਹੇ, ਪਰ ਹਾਂ ਚਾਰ ਕੁ ਦਿਨ ਤੇ ਤਾਂ ਸਾਡਾ ਬਹੁਤ ਬੁਰਾ ਹਾਲ ਹੈ ਜੀ। ਅਸੀਂ ਇੱਕ ਦੂਏ ਨੂੰ ਦੇਖ ਕੇ ਵੀ ਕਿਆ ਕਰੀਏ, ਕਿੱਧਰ ਨੂੰ ਕਰੀਏ, ਫੇਰ ਮੁੜ ਕੇ ਗੱਲ ਉੱਥੇ ਹੀ ਆ ਜਾਂਦੀ। ਫਿਰ ਮੈਂ ਮਨਜੀਤ ਨੂੰ ਕਿਹਾ ਕਰਾਂ, ਤੂੰ ਇਹਦੇ ਬਾਰੇ ਨਾ ਸੋਚ, ਇਹਨੂੰ ਪਿਆ ਰਹਿਣ ਦੇ, ਵੀ ਕਿਆ ਕਰਾਂ ਦੱਸੋ।
ਮਨ ਤਾਂ ਕੁਝ ਚਿੱਟੀਆਂ ਬਹੁਤ ਆਉਂਦੀਆਂ।
ਹਾਂ ਵੀ ਥੱਲੇ ਤੇ ਕਰ ਸਫਾਈ ਕਰੀਏ, ਉਹ ਫੇਰ ਬਾਅਦ ਚ ਪੇਂਟ ਦੀ ਗੱਲ ਹੋ ਗਈ ਨਾ, ਫੇਰ ਪੇਂਟ ਮਾਰਿਆ, ਫੇਰ ਤੁੱਪ ਕੇ ਗਿਰ ਗਏ ਜੀ। ਇਹ ਛਿੱਟੇ ਜਿਹੇ ਇਹ ਤਾਂ ਗਿਰਨੇ ਹੀ ਹੁੰਦੇ ਜੀ।
ਮਾਸਾ ਤਾਂ ਮੈਂ ਫਰਸ਼ ਸਾਫ਼ ਕਰਿਆ ਥੋੜਾ।
ਹਾਂ ਹਾਂ ਫੇਰ ਹੋ ਗਿਆ ਜੀ। ਅੱਜ ਕਰਨ ਨੂੰ ਲਾਤਿਆ ਜੀ ਅਸੀਂ ਰੇਗ ਮਾਰ ਦੇ ਕੇ, ਕਰਨ ਉਰਾ ਬੈਠ ਗਿਆ ਨਾ, ਪਹਿਲਾਂ ਤਾਂ ਇਹਨੇ ਘਸਾਇਆ, ਦੇਖੋ ਪੂਰਾ ਰੇਗ ਮਾਰ ਮਾਰਿਆ ਉਹਦਾ ਥੋੜ੍ਹਾ ਜਿਹਾ। ਉਹਦੇ ਬਾਅਦ ਚ ਨਾ ਮੈਂ ਗਿਆ ਜੀ ਕੁਛ ਬਾਹਰ ਕੂੜਾ ਕਰਕਟ ਗੇਰਨ, ਉਹਦੇ ਬਾਅਦ ਆਂਦੇ ਨੂੰ ਪਤਾ ਕਿਆ ਕਹਿੰਦਾ ਮਨਜੀਤ, ਕਿਆ ਕਹਿੰਦਾ ਤਾਂ ਕਹਿੰਦਾ
ਕਹਿੰਦਾ ਮੈਂ ਤਾਂ ਬਹੁਤ ਜ਼ਿਆਦਾ ਦੋ ਤਿੰਨ ਦਿਨ ਲੱਗ ਜਾਣੇ, ਕਹਿੰਦਾ ਦੋ ਤਿੰਨ ਘੰਟੇ ਲੱਗ ਜਾਣੇ ਇਹਨਾਂ ਨੂੰ ਤਾਂ।
ਹਾਂ ਮੈਂ ਤੈਨੂੰ, ਹਾਂ ਮੈਂ ਤੈਨੂੰ ਠੇਕਾ ਦੇ ਤਿਆ ਪੰਜ ਘੰਟੇ ਲੈ ਚਾਹੇ ਹੈ ਕਿ ਨਹੀਂ।
ਮੈਨੂੰ ਕਹਿੰਦਾ ਮੈਂ ਆਪਣਾ ਕਮਰਾ ਕਰ ਲੈਂਦਾ ਏ, ਪਾਪਾ ਨੂੰ ਬਰੈਂਡਾ ਦੇ ਦੇ ਕਹਿੰਦਾ।
ਹਾਂ ਸਿਆਸਤੀ ਤਾਂ ਬਹੁਤ ਹੈ, ਅੱਜ ਐਤਵਾਰ ਹੈ।
ਮੈਂ ਕਹਿੰਦੇ ਮੈਂ ਖਾ ਰੋਟੀ ਖਾ।
ਉਹ ਤਾਂ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ।
ਸਾਰੇ। ਹਾਂ, ਆ ਇੱਕ ਹੋਰ ਵੀ ਹੋਇਆ ਵਾ ਅੱਜ ਇਹਦਾ ਕੰਮ, ਪਤਾ ਕਿਆ ਏ?
ਰੋਟੀ ਖਾ ਲੈ।
ਅੱਗੇ ਤਾਂ ਇਹ ਸਕੂਲ 'ਚ ਇਹਨੂੰ ਖਾ ਆਪਣਾ ਲੰਚ ਕਰਨਾ ਪੈਂਦਾ ਏ, ਆ ਕੇ ਫਿਰ ਮੇਰੇ ਕੋਲ ਦੋ ਵਜੇ ਤੇ ਬਾਅਦ ਤਿੰਨ ਤੇ ਵਜੇ ਦੀ ਕਹਿ ਦਿੰਦਾ ਮੈਂ ਆਹ ਖਾਣਾ ਆਹ ਖਾਣਾ। ਅੱਜ ਸਵੇਰ ਦੇ ਨਾਲ ਰੋਟੀ ਨਹੀਂ ਨਾ ਖਾਈ, ਹੁਣ ਇਹਨੂੰ ਭੁੱਖ ਲੱਗੀ ਵੀ। ਪਹਿਲਾਂ ਤਾਂ ਇਹ ਦੁਕਾਨ ਦੇ ਸਮਾਨ ਗੱਲ ਸਾਰ ਰਿਹਾ ਤਾਂ, ਹੁਣ ਦੁਕਾਨ ਦਾ ਸਮਾਨ ਵਧਿਆ ਵਾ ਪੰਜ ਛੇ ਦਿਨ ਤੇ ਘਟਾਇਓ ਹੈ। ਹੋ ਗਿਆ ਜੀ ਇਹ ਮੇਨ ਇੱਧਰ ਇਹ ਹੈ ਜੀ, ਅਤੇ ਇੱਧਰ ਇਹ ਲਵਾਇਆ ਜੀ, ਅਤੇ ਇਹ ਦੋ ਕੰਧਾਂ ਦਾ ਸੇਮ ਹੈ ਜੀ, ਇੱਧਰ ਅਤੇ ਉੱਧਰ। ਇਹਦੇ 'ਤੇ ਇਹਦੇ ਨਾਲ ਇਹ ਹੈ ਜੀ, ਵੈਸੇ ਐਂ ਰੱਖ ਲਓ ਵੀ ਇਹ ਥੋੜ੍ਹਾ ਕੁ ਫਰਕ ਹੈ, ਵੈਸੇ ਸੇਮ ਹੀ ਹੈ ਜੀ ਇਹ ਦੋਨੋਂ, ਇਹ ਦੋਨੋਂ ਸੇਮ ਹੋ ਗਏ। ਅਤੇ ਹੁਣ ਨਾ ਇੱਕ ਹੋਰ ਕਹਿੰਦੇ ਆ ਭਾਜੀ, ਉਹਨੇ ਕਹਿੰਦੇ ਵੀ ਮੋਲਡਿੰਗ ਲੱਗਣ ਲੱਗ ਗਈ, ਇੱਦਾਂ ਦੀ ਮੋਲਡਿੰਗ ਚਾਰੇ ਪਾਸੇ ਲੱਗ ਜਾਣੀ ਜੀ, ਇੱਦਾਂ ਦੀ ਮੋਲਡਿੰਗ ਹੈ ਜੀ ਇਹ। ਨਾਲੇ ਕਹਿੰਦੇ ਵੀ ਥੱਲੇ ਜਿੱਦਾਂ ਹੁਣ ਉਹ ਉਹ ਦੇਖੋ ਇੱਦਾਂ ਲੱਗ ਗਈ ਨਾ ਜੀ ਇਹ ਨਾ ਜੀ, ਇਹਦਾ ਫਾਇਦਾ ਹੈ ਜੀ, ਫਾਇਦਾ ਇਹ ਹੈ ਵੀ ਥੱਲੇ 'ਤੇ ਉੱਤਰ ਵੀ ਗਿਆ ਪੋਚੇ ਪੂਚੇ ਕਿਸੇ ਵੀ ਤਰ੍ਹਾਂ, ਤਾਂ ਐਂ ਸਮਝ ਲਓ ਵੀ ਉਹ ਉੱਪਰ ਲੱਗੀ ਮੋਲਡਿੰਗ। ਹੋਲਡਰ ਵੀ ਬਦਲਣਾ ਜੀ ਆਪਾਂ ਨੇ ਇਹ। ਅਤੇ ਭਾਅ ਜੀ ਉਹਨੇ ਕਹਿ ਰਹੇ, ਕਹਿੰਦੇ ਵੀ ਇਹਦੀ ਜਿਹੜੀ ਚਮਕ ਹੈ ਨਾ, ਜਦੋਂ ਇਹਦੇ 'ਤੇ ਲਾਈਟ ਪੈਂਦੀ ਹੈ ਜ਼ਿਆਦਾ, ਹੁਣ ਕਹਿੰਦੇ ਦੋ ਲਾਈਟਾਂ ਇੱਥੇ ਲਵਾ ਦਿਓ ਤੁਸੀਂ ਚਾਰੇ ਪਾਸੇ ਵਾਲੀ, ਇੱਕ ਇਹ ਕਮਰੇ 'ਚ ਲੱਗਣੀ, ਇੱਕ ਬਾਹਰ ਲੱਗਣੀ। ਆਹ ਇੱਕ ਦੂਜਾ ਕਮਰਾ ਵੀ ਹੋ ਗਿਆ। ਚਲੋ ਇੱਕ ਵਾਰ ਬਾਅਦ 'ਚ ਵੀ ਬਲੌਗ ਪਾਉਂਗੇ ਤੁਹਾਨੂੰ ਜਦੋਂ ਲੱਗ ਲਿਆ ਕੱਲ੍ਹ ਕੁੱਲ੍ਹ ਨੂੰ। ਲਾਈਟ ਵੀ ਆ ਗਈ, ਬਹੁਤ ਪ੍ਰੋਬਲਮ ਆਈ ਹੈ। ਪ੍ਰੋਬਲਮ ਕਿਆ ਵੀ ਸਮਾਨ ਦੀ ਦਿੱਕਤ, ਕਦੇ ਇਹਨੂੰ ਉੱਧਰ ਨੂੰ ਕਰਦੇ ਆ ਜੀ, ਕਦੇ ਉਹਨੂੰ, ਬਹੁਤ ਪ੍ਰੋਬਲਮ ਆਉਂਦੀ ਹੈ ਜੀ। ਚੱਲ ਹੁਣ ਇੱਕ ਵਾਰ ਲੱਗ ਜੂਗਾ ਜੀ। ਇਹ ਨਾ ਜਿਹੜਾ ਦਿਖ ਰਿਹਾ ਜੀ, ਇਹ ਹੁਣ ਇੱਕ ਵਾਰ ਵੱਜੂਗੀ ਡਰਿੱਲ ਦੇ ਬਾਅਦ 'ਚ, ਨੀਚੇ ਲਾ ਕੇ ਨਾ ਉਹਦੇ ਬਾਅਦ ਉੱਪਰ ਦੀ ਖਿੱਚੂਗੇ ਇਹਨੂੰ ਜਾਂ ਨੀਚੇ ਦੀ। ਇਹ ਬਾਈ ਫਿਰ ਉੱਪਰ ਲਾਤੀ ਤੁਸੀਂ ਪਹਿਲਾਂ, ਫਿਰ ਬਾਅਦ 'ਚ ਖਿੱਚੂਗੇ ਨੀਚੇ ਨੂੰ ਮਸ਼ੀਨ ਜੀ ਨਾਲ, ਕਹਿੰਦੇ ਤੇ ਕੱਢੂਗੇ ਇਹਦੇ ਵਾਲ।
ਹਾਂਜੀ ਹਾਂਜੀ।
ਠੀਕ।
ਆਪਣੇ ਆਪ ਨੂੰ ਵੀ ਨਾਲ
ਬਾਹਰ ਤਾਂ ਦੇਖੋ,
ਮੰਨ ਗਏ, ਮੰਨ ਗਏ। ਜੇ ਇਹ ਇਹੀ ਗਲਤੀ ਮੇਰੇ ਤੋਂ ਹੋ ਜਾਂਦੀ ਨਾ ਬੋਲਣ ਚ, ਉਹਨੇ ਬੜਾ ਹੱਸਦਾ ਸੀ।
ਇਹ ਦੋ ਮੰਡਲ ਲੱਗ ਜਾਂਦੇ ਜੀ, ਚਾਰੇ ਪਾਸੇ ਲੱਗ ਜਾਣੇ। ਬਾਹਰ ਦਾ ਵਿਊ ਵੇਖੋ।
ਵਾਹਿਗੁਰੂ ਮਹਾਰਾਜ। ਅੱਜ ਅੱਧੀ ਕੁ ਸੈਟਿੰਗ ਕਰੀ ਹੈ ਜੀ, ਬਾਕੀ ਇਹ ਵੀ ਸਾਡੀ ਅੰਦਰ ਵਾਲੀ ਅੱਜ ਹੋ ਜਾਵੇ ਨਾ ਲੱਗ ਫੇਰ ਗੁੱਡ। ਕਲਰ ਦੱਸਿਆ ਜੀ ਠੀਕ ਹੈ, ਇਹ ਮੈਨੂੰ ਠੀਕ ਲੱਗਿਆ ਬਹੁਤ, ਗੁੱਡ, ਵੈਰੀ ਗੁੱਡ ਜੀ। ਕਰੋ ਚੈੱਕ ਫਿਰ। ਤੇ ਇਹ ਆ ਗਿਆ ਜੀ ਆਪਣਾ ਰੂਮ, ਲੌਬੀ ਆ ਗਈ, ਗੁੱਡ ਜੀ। ਤੇ ਮੋਲਡਿੰਗ ਲੱਗ ਰਹੀ ਹੁਣ। ਆ ਜਾ ਮਨਜੀਤ, ਇਹ ਕਮਰਾ ਤੇ ਇਹ ਦੇਖੋ ਮਨਜੀਤ ਉਹਨਾਂ ਵਾਲਾ ਕਮਰਾ ਬਣ ਗਈ ਜੀ ਗੱਲ। ਕਹਿੰਦੇ ਵੀ ਇੱਕ ਇੱਕ ਲਾਈਟ ਹੋਰ ਲੱਗ ਗਈ ਨਾ, ਫਿਰ ਹੋਰ ਵੀ ਚਮਕ ਆਊਗੀ। ਇਹ ਸੇਮ ਹੋ ਗਿਆ ਇੱਧਰ ਉੱਧਰ ਦੇ, ਤੁਸੀਂ ਪਹਿਲਾਂ ਦੇਖ ਵੀ ਲਿਆ ਤਾਂ ਥੋੜ੍ਹਾ ਕੁ ਹੁਣ ਜਾਣਾ ਪੂਰਾ ਫਾਈਨਲ ਹੋ ਗਿਆ ਇਹ ਕਮਰਾ, ਮੋਲਡਿੰਗ ਲੱਗ ਗਈ। ਮਨਜੀਤ ਸ਼ੋ ਸ਼ੋ ਪੀਸ 'ਚ ਵੀ ਮਾਰ ਗਏ ਤੇ ਪੇਂਟ ਕੱਲ੍ਹ ਹੈਂ, ਪੇਂਟ ਉਹਨਾਂ ਤਾਰਪੀਨ ਜ਼ਿਆਦਾ ਤਾਂ ਹੀ ਦੋ ਡੱਬੇ ਬਚ ਗਏ, ਉਹ ਸਹੀ ਨਹੀਂ ਕਰਿਆ ਪੇਂਟ ਉਹਨਾਂ।
ਹੂੰ ਮੈਂ ਕਹਿੰਦਾ ਤਾਂ
ਦੇਖੋ ਵਿੱਚ ਵੀ ਸਾਨੂੰ ਸ਼ਾਈਨ ਦੰਦਾ ਨਹੀਂ ਉਹਨਾਂ ਨਾ, ਬਸ ਪਤਾ ਕਿਆ ਕਰਿਆ, ਘੱਟ ਪੇਂਟ 'ਚ ਤਾਰਪੀਨ ਦਾ ਤੇਲ ਪਾ ਪਾ ਕੇ ਉਹੀ ਰਗੜ ਗਈ ਤੇਰੇ। ਬਸ ਇਹ ਦਰਵਾਜ਼ਿਆਂ ਨੂੰ ਵਧੀਆ ਹੋ ਗਿਆ, ਐਦਾਂ ਚਮਕ ਮਾਰਨੀ ਚਾਹੀਦੀ, ਉਹ ਤਾਂ ਚਮਕਿਆ ਹੀ ਨਹੀਂ ਹੈ, ਘੱਟ ਕਿਤੇ ਕਿਤੇ ਪੇਂਟ ਹੈ ਉਹ। ਬਾਕੀ ਦੁਬਾਰਾ ਬੁਲਾਣੇ ਆਪਾਂ ਨੇ, ਕਰ ਲਈ ਗੱਲ ਠੇਕੇਦਾਰ ਨੂੰ ਬੁਲਾ ਕੇ ਅੱਜ ਕਹਿ ਤੇ ਆ ਵੀ ਪੈਸੇ ਤੇਰੇ ਛੇ ਹਜ਼ਾਰ ਰਹਿੰਦਾ ਏ, ਤੈਨੂੰ ਦੇਣਾ ਚਾਰ ਹਜ਼ਾਰ, ਦੋ ਹਜ਼ਾਰ ਅਸੀਂ ਰੱਖੂਗੇ ਕਿਚਨ ਕਰਕੇ ਜਾਈਂ ਤਾਂ ਉਹਦੇ ਗੱਲ ਸਾਨੂੰ ਕਲੀਅਰ ਦਈਂ ਤਾਂ ਹੋਣਾ ਓਕੇ ਕੰਮ। ਦੇਖੋ ਜੀ ਕਿੱਦਾਂ ਫਿਰ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਲੱਗਿਆ ਤੁਹਾਨੂੰ। ਕੱਲ੍ਹ ਤੋਂ ਪਹਿਲੀ ਤਰੀਕ ਹੈ, ਅੱਜ ਆਪਣਾ ਫਾਈਨਲ ਹੋ ਗਿਆ। ਅਤੇ ਇਹ ਵਾਲਾ ਕਮਰਾ ਦੇਖੋ, ਇਹ ਅਜੇ ਤੁਹਾਨੂੰ ਪੇਂਟ ਪੂਰਾ ਸਮਾਨ ਪਿਆ ਨਾ, ਤੁਹਾਨੂੰ ਵੇਖਣ ਦੇਖਣਾ ਨਹੀਂ ਸਵਾਰ ਕੇ ਅਸੀਂ ਸਮਾਨ ਕੱਲ੍ਹ ਸਵੇਰੇ ਸੈੱਟ ਕਰ ਦਈਏ, ਫਿਰ ਤੁਹਾਨੂੰ ਵਿਖਾਵਾਂਗੇ। ਨਾਲੇ ਜ਼ਰੂਰ ਦੱਸਿਓ ਵੀ ਕਲਰ ਕਿੱਦਾਂ ਲੱਗੇ ਤੁਹਾਨੂੰ। ਇਹ ਵੀ ਜ ਜਮਾਂ ਡਾਰਕ ਹੈ, ਹਨਾ ਮਨਜੀਤ? ਇਹ ਡਾਰਕ ਜੇ ਕਲਰ ਹੈ ਹਨਾ, ਡਾਰਕ ਜੇ ਕਲਰ ਹੈ ਹਨਾ।
ਹਾਂ, ਜੇ ਇਹਦੇ ਵੀ ਜਮਾ ਹੀ ਫਿੱਕੇ ਕਰਦੇ ਫਿਰ ਤਾਂ।
ਆਹ ਦੇਖੋ ਜੀ ਕਹਣਾ ਲਾਈਟ ਹੁਣ ਆਪਾਂ ਨੇ ਲਾਈਟ ਵੱਜੀ ਨਾ, ਤੇ ਇਹਦੇ ਪਿੱਛਾ ਪੰਗਾ ਅੜ ਗਿਆ ਅੱਜ। ਮਨਜੀਤ ਨਾਲ ਆ ਕੇ ਸਾਲੇ ਮਨਾਂ 'ਚ ਵੀ ਪਾ ਤਿਆ ਤਾ, ਕਹਿੰਦੀ ਵੀ ਆਪਾਂ ਦੀ ਪੇਟੀ ਤਾਂ ਉਹ ਐਂ ਲੱਗ ਜਣੀ, ਕਹਿੰਦੀ ਸੀਨਰੀ ਤਾਂ ਕਹਿੰਦੀ ਇੱਧਰ ਚਾਹੀਦੀ ਤੀ ਉਰੇ ਫਰੰਟ ਪਰ ਇੱਥੇ, ਕਹਿੰਦੀ ਉੱਧਰ ਤਾਂ ਅਸੀਂ ਪੇਟੀ ਰੱਖਣੀ ਵੀ ਪੇਟੀ ਜ਼ਰੂਰੀ ਰੱਖਣੀ ਹੈ। ਪੇਟੀ ਦਾ ਫਿਰ ਅਸੀਂ ਕਰਿਆ ਜੀ ਇੱਧਰ ਦਾ ਵੀ ਉਹ ਖੂੰਜੇ ਤੋਂ ਲਾ ਕੇ ਇੱਥੇ ਤੱਕ, ਇਸ ਤੋਂ ਬਾਅਦ ਅੱਗੇ ਇਨਵੇਟਰ ਕਰ ਦੇਣਾ ਇੱਕ ਇਹਦੇ ਤੱਕ ਐਨ, ਠੀਕ ਹੈ ਜੀ। ਤੇ ਬਾਕੀ ਮਨਜੀਤ ਨੇ ਇੱਕ ਸਾਨੂੰ ਅਲਰਟ ਵੀ ਕਰਿਆ, ਉਹ ਕੀ ਕਰਿਆ ਮੈਂ ਤੁਹਾਨੂੰ ਦੱਸਦਾ ਬਾਅਦ 'ਚ, ਹੈ ਨਾ ਮਨਜੀਤ? ਅੱਗੇ ਮਨਜੀਤ ਨੇ ਉਰੇ ਪਿਆਜ਼ਾਂ ਵਾਲਾ ਉਰੇ ਰੱਖਿਆ ਪਤਾ ਜੀ ਛਾਬੀ, ਮੈਂ ਕਿਹਾ ਮੈਂ ਅੰਦਰ, ਕਹਿੰਦਾ ਨਾ ਹੁਣ ਨਹੀਂ ਮੈਂ ਰੱਖਣ ਦਿੰਦੀ ਅੰਦਰ ਕੁਛ ਵੀ, ਹੁਣ ਤਾਂ ਆਪਾਂ ਘਰਾਂ ਪੇਟੀ ਆ। ਮੈਨੂੰ ਐਂ ਲੱਗਦਾ ਪੇਟੀ ਇੱਕ ਤਾਂ ਇਹਨੇ ਚੜ੍ਹਾਤੀ, ਦੂਈ ਵੀ ਚੜੂ।
ਉਹ ਕਹੀ ਮਾੜਾ ਜਿਹਾ ਇੱਕ ਸਾਈਡ ਜ਼ਿਆਦਾ ਹੈਗਾ ਉਹਦੇ।
ਉਹ ਸ- ਇਹ ਇਹ ਕੰਧ ਪਰ ਵੀ ਸਹੀ ਨਹੀਂ ਲੱਗਿਆ ਜੇ, ਇਹਦੇ ਵਿੱਚ ਡਰੈਲ ਵੱਜਣੀ ਹੈ ਉਹਦੇ ਪਰ ਵੀ, ਇਹ ਪਰ ਸਹੀ ਆ ਜੀ, ਇੱਧਰ ਇੱਧਰ ਉੱਧਰ ਵੀ ਸੀ।
ਇਹਦਾ ਮਸ਼ੀਨ ਹੀ ਕਹਿ ਰਹੇ ਵੱਜਣੀ ਹੈ ਹਜੇ।
ਹਾਂ ਚਲੋ ਮਿਲਦੇ ਜੀ ਤੁਹਾਨੂੰ ਫੇਰ ਮਾੜਾ ਜਿਹਾ। ਗੱਲਬਾਤ ਐ ਵੀ ਮਨਜੀਤ ਮਨਜੀਤ ਜਿਹੜੀ ਗੱਲ ਇੱਕ ਜੀ ਸਾਡਾ ਹੋਰ ਮਨ ਬਦਲ ਰਿਹਾ ਤਾਂ। ਆਹ ਦੇਖੋ ਪਿਛਲੀ ਵਾਰ ਜਦ ਘਰ ਬਣਾਇਆ ਤਾਂ ਨਾ ਉਹਨਾਂ ਨੇ ਉਰੇ ਸੀਮੈਂਟ ਛੱਡ ਤਿਆ ਤਾ ਸਲਾਖਾਂ 'ਚ, ਫਿਰ ਅਸੀਂ ਇੱਦਾਂ ਹੀ ਪੇਂਟ ਪੂੰਟ ਜਿਹਾ ਜਿੰਨਾ ਕੁ ਉਤਰਿਆ ਮਾਰਤੇ ਆ। ਜੇ ਇਹਨੂੰ ਉਰਾਂ 'ਤੇ ਦੱਬ ਕੇ ਸਾਫ਼ ਵੀ ਕਰਦੇ ਤਾਂ ਇਹ ਪਰਾਂ ਨੂੰ ਗਿਰ ਸਕਦਾ, ਕਿਉਂਕਿ ਇਹਨਾਂ ਨੂੰ ਕੁਛ ਕਿਹੜਾ ਲੱਗਿਆ ਹੁੰਦਾ ਏ। ਆਹ ਦੇਖੋ ਜੀ, ਇਹ ਆਹ ਦੇਖੋ, ਇਹ ਤਾਂ ਤਿੜਕ ਗਈ ਜੀ, ਜਿਹੜੀ ਪੁੱਟੀ ਜੀ ਮੂਹਰੇ ਲਾਈ ਵੀ ਹੈ, ਇਹ ਗਿਰ ਸਕਦਾ ਗਲਾਸ ਕਦੇ ਵੀ ਹੁਣ, ਤਾਂ ਕਰਕੇ। ਤੇ ਇਹ ਤਾਂ ਵਧੀਆ ਹੋ ਗਿਆ ਹਨਾ ਸਾਰੇ।
ਲੈ ਘੋੜੀ ਲੈ।
ਠੀਕ ਹੈ ਜੀ। ਤੇ ਬਾਕੀ ਅੱਜ ਦਾ ਦੇਖ ਲਓ। ਆਹ ਮਨਜੀਤ ਲੈ ਕੇ ਨਾ ਇੱਕ ਥੈਲਾ।
ਰੁਕ ਜਾ, ਮੈਂ ਉਹ ਦੇਖ ਰਹੀ ਉੱਪਰ ਵੀ ਉਹ ਉਖੜਿਆ ਵਾ, ਦੇਖੋ ਦੇਖ ਪੇਂਟ ਦਾ।
ਕਿੱਥੇ?
ਉੱਪਰ ਪੇਂਟ।
ਉੱਪਰ ਛੱਤ ਪਰ?
ਹਾਂ।
ਹਾਂ ਇਹ ਲੱਗਦਾ ਏ।
ਆ ਦੇਖ।
ਇਹ ਦੇਖ, ਅਜੇ ਮੈਨੂੰ ਬਾਈ ਨੇ ਵੀ ਦੱਸਿਆ ਏ ਵੀ ਉਹਨਾਂ ਨੇ ਨਾ ਜਦ ਕੱਲ੍ਹ ਕਰਨਾ ਤਾਂ ਗੱਭੇ ਛੱਡ ਤਿਆ ਤਾ ਉਹਨਾਂ ਨੇ ਵੀ ਪੇਪਰੇ ਕਰਨਾ, ਕਿਤੇ ਕਿਤੇ ਸਫਾਈ ਵੀ ਨਹੀਂ ਹੋਈ ਵੀ ਛੱਤ ਦੀ।
ਉਹਨੂੰ ਕਹਿਣਾ ਹੈ।
ਚਲੋ ਕੋਈ ਨਹੀਂ।
ਯਾਰ ਮੈਂ ਮਰਵਾਣਾ ਉਹਨਾਂ ਤੇ ਇਹਨੂੰ ਕਹਿਣਾ ਵੀ ਆਹ ਸਾਈਡ ਸਾਈਡ ਹੋਰ।
ਇਹ ਇਹ ਲਓ ਜੀ, ਜੇ ਅੱਜ ਮਨਜੀਤ ਨੂੰ ਕਹਿਣਾ ਵੀ ਹਾਂ ਬਈ ਤੇਰਾ ਘਰ ਦਾ ਕੰਮ ਹੋ ਗਿਆ ਸਾਰਾ, ਐਨਾ ਕਹਿਣਾ ਹਾਂ ਫੁੱਲ ਗਿਆ, ਹੁਣ ਵਧੀਆ ਬਣ ਗਿਆ ਘਰ ਹੁਣ। ਆਹ ਆਹ ਵੀ ਚੱਕਣਾ ਏ ਬੀਬਾ, ਇਹ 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 ਵੀ ਚੱਕਣਾ ਪੈਣਾ ਸਾਰਾ। ਦੇਖੋ ਹਾਲਾਤ ਦੇਖੋ ਅੱਜ ਹੋਰ ਵੀ ਕਿਹੋ ਜਿਹੇ ਹੋ ਗਏ ਘਰ ਦੇ। ਹੋਏ ਹੋਏ ਰੱਬਾ, ਇੱਥੇ ਦੇਖੋ, ਉਹ ਵਾਹ ਵਾਹ। ਬਾਕੀ ਹੁਣ ਮੋਲਡਿੰਗ ਦਾ ਚੱਲ ਰਿਹਾ। ਬਾਕੀ ਨਾ ਇਹ ਸਿੱਧਾ ਤਾਂ ਛੇਤੀ ਲੱਗ ਜਾਂਦਾ, ਜਿਹੜਾ ਨਾ ਇਹ ਮੋੜ ਕੇ ਲਾਣੇ ਕਿਤੇ ਕਿਤੇ ਉਹ ਪੰਗਾ ਪੈਂਦਾ ਜੀ, ਬਹੁਤ ਦਿੱਕਤ ਆਉਂਦੀ। ਉਹ ਰਹਿ ਗਿਆ ਦੇਖੋ, ਇੱਕ ਕੱਟ ਉੱਥੇ ਲੱਗਣਾ ਏ। ਇੱਕ ਥੋੜ੍ਹੀ ਪ੍ਰੋਬਲਮ ਆ ਇਹ ਵੀ ਆਪਣਾ ਨਾ ਇਹ ਜਾਲੀ ਬਾਅਦ 'ਚ ਲੱਗੀ ਨਾ, ਪਹਿਲਾਂ ਇਹ ਇਕੱਲਾ ਪਿੱਲਰ ਇਹਦਾ ਇਹ ਵੀ ਨਹੀਂ ਤਾਂ ਹੈ, ਸਿੱਧਾ ਹੀ ਬਰੈਂਡਾ ਜਿਹਾ ਤਾ। ਬਸ ਫਿਰ ਹੌਲੀ ਹੌਲੀ ਜਿਉਂ ਜਿਉਂ ਘਰ ਗ੍ਰਸਤੀ ਰਹਿਣ ਲੱਗ ਗਏ, ਅੱਗੇ ਅੱਗੇ ਤੁਰਨ ਲੱਗ ਗਏ, ਫਿਰ ਪਤਾ ਲੱਗੀ ਗਿਆ, ਫਿਰ ਬਸ ਸਕੀਮਾਂ ਚੇਂਜ ਹੋਈ ਗਈਆਂ, ਫਿਰ ਜਾਲੀਆਂ ਲਵਾਤੀਆਂ। ਹੁਣ ਆ ਵੀ ਨਹੀਂ ਪਤਾ ਵੀ ਦੋ ਕੁ ਸਾਲ ਤੱਕ ਜਾਲੀਆਂ ਰਹੂੰਗੀਆਂ ਜਾਂ ਨਹੀਂ। ਐਂ ਸੋਚ ਰਹੇ ਹਾਂ ਵੀ ਇਹਦਾ ਤਾਂ ਇੱਕ ਰੂਮ ਬਣਾ ਦੇਣਾ।
ਉਹ ਉੱਥੋਂ ਸਾਹਮਣੇ ਤੋਂ ਚੱਕ ਕੇ ਨਾ ਅਲਮੋਨੀਅਮ ਵੀ ਇਹਨੂੰ ਲਾ ਕੇ ਇਹਦੇ 'ਚ ਗਲਾਸ ਆ, ਇੱਧਰ ਵੀ ਗਲਾਸ ਕਰ ਦੇਣਾ, ਇਹਦਾ ਇੱਕ ਰੂਮ ਬਣਾ ਦੇਣਾ, ਸੋਫੇ ਸੈੱਟ ਸੋਫਾ ਸੈੱਟ ਰੱਖ ਦੇਣਾ ਇੱਥੇ। ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ, ਬਿਲਕੁਲ ਰਾਈਟ ਹੈ। ਉੱਧਰ ਫਿਰ ਐਨੀ ਕੁ ਆਹ ਗੈਲਰੀ ਰਹਿ ਜੂਗੀ ਗੱਭੇ ਪੰਜ ਸੱਤ ਫੁੱਟ ਦੀ, ਇਹ ਰਸੋਈ ਵਾਲੀ ਕੰਧ ਕੱਢ ਦੇਣੀ ਆਪਾਂ ਨੇ, ਇਹ ਕੰਧ ਕੱਢ ਦੇਣੀ। ਇਹਦੇ ਬਾਰੇ ਜ਼ਰੂਰ ਵਿਚਾਰ ਦਿਓ ਮੇਰੀ ਭੈਣੋ ਵੀ ਕੰਧ ਕੱਢ ਦਈਏ ਜਦ ਕਿਤੇ ਦੋ, ਅਜੇ ਨਹੀਂ ਗੱਲ ਕਰਦੇ, ਦੋ ਤਿੰਨ ਸਾਲ ਬਾਅਦ ਦੀ ਇਹ ਸੋਚ ਹੈ ਹੁਣ ਸਾਡੀ ਵੀ ਕੰਧ ਕੱਢ ਦੇਣੀ ਆਪਾਂ ਨੇ। ਊਰਾ ਆਏ ਗਏ ਨੂੰ ਬੈਠਣੇ ਨੂੰ ਜਿਹੜਾ ਗਲਾਸ ਲਵਾ ਕੇ ਉਹਦੇ ਅੰਦਰ ਪਰਦੇ ਲੱਗ ਜਾਣੇ ਦੋਨੋਂ ਪਾਸੇ, ਅਤੇ ਸੋਫਾ ਸੈੱਟ ਆਪਣਾ ਉਹ ਰੱਖ ਦੇਣਾ ਜੀ ਉਰੇ ਬੈਠਣ ਨੂੰ ਸੋਫੇ। ਅਤੇ ਗੈਲ ਇੱਕ ਐਲ ਈ ਡੀ ਤਾਂ ਹੈ ਹੀ ਹੈ ਗੈਲ ਇੱਧਰ ਇੱਕ। ਹੁਣ ਅੱਜ ਕੱਲ੍ਹ ਨਾ ਸੈੱਟ ਦੇ ਗੈਲ ਇੱਕ ਬੈੱਡ ਵੀ ਆਉਂਦਾ।
ਇਹ ਤਾਂ ਕੋਈ ਚੱਕਰ ਨਹੀਂ।
ਕਿਆ ਹੋਇਆ, ਪੰਗਾ ਪਿਆ ਕੋਈ?
ਨਹੀਂ, ਮੈਂ ਤਾਂ ਆਪ ਦੱਸ ਰਹੀ ਸੀ ਮਹਾ ਵੀ ਜਦ ਮੈਂ ਵੀ ਪੁੱਛ ਪੁੱਛ ਲੈਣ ਲੱਗੀ ਤੇ ਇਹੀ ਜੋੜ ਦਵੇ।
ਉਹ ਮੂਹਰੇ ਤੇ ਦੂਏ ਪਾਸੇ ਦੇ ਲਾ ਗੈਲ ਮਿਲਾ ਦੇਣੀ ਬਾਈ ਨੇ।
ਨਾ ਮਿਲਣੀ ਨਹੀਂ।
ਹੂੰ ਕਾਹਤੇ ਉੱਚਾ ਨਹੀਂ ਮਾਨ, ਜੇ ਜ਼ਿਆਦਾ ਸੱਟ ਮਾਰਤੀ ਨਾ ਪਾਟ ਵੀ ਜਾਣਾ, ਬਹੁਤ ਛੇਤੀ ਪਾੜਦੀ ਇਹ।
ਹਮ। ਉਹੀ ਕਹਿ ਮੈਂ ਕਹਿ ਰਹੀ ਸੀ, ਮੈਂ ਕਿਹਾ ਇੰਨੀ ਕੁ ਤੋੜੋ, ਕਹਿੰਦੇ ਵੀ ਉਹ ਵੀ ਤੋੜ ਕੇ ਲਾਉਂਗੇ ਇਹਨੂੰ।
ਹਨੇਰੇ 'ਚ ਦੇਖੋ ਜੀ ਕਿੱਦਾਂ ਦਾ ਲੱਗਦਾ ਹੁਣ, ਕਿੰਨਾ ਗੂੜਾ ਲੱਗਦਾ। ਮੈਂ ਹਨੇਰੇ ਲਾਈਟ ਲੰਘ ਗਈ, ਹਨੇਰੇ 'ਚ ਕਿੰਨਾ ਗੂੜਾ ਲੱਗਦਾ। ਮੈਂ ਇੱਕ ਬਾਈ ਨੂੰ ਗੱਲ ਕਰੀ ਤੀ, ਤੁਹਾਡੇ ਮਨਾਂ 'ਚ ਵੀ ਸਵਾਲ ਹੋਣਾ ਵੀ ਇਹ ਗੂੜਾ ਕਾਹਤੋਂ ਲਾਇਆ ਵਾਈਟ। ਬਾਈ ਕਹਿੰਦਾ ਵੀ ਜਿੱਦਾਂ ਹੁਣ ਲਾਈਟ ਹੈ ਨਾ, ਲਾਈਟ ਦੇ ਵਿੱਚ ਈ ਸੀ ਨੇ ਉਹਨਾਂ ਦੇ ਉੱਪਰ ਇਹ ਦੋਨਾਂ ਜਿਹੜੇ ਦੋਨੇ ਥੋੜ੍ਹੇ ਕੁ ਗ੍ਰੇ ਜਿਹੇ ਹੈ ਨਾ, ਇਹਨਾਂ ਦੇ ਉੱਪਰ ਇਹਨਾਂ ਨੇ ਵਾਈਟ ਸ਼ਾਈਨਿੰਗ ਮਾਰਨੀ ਇਹਨਾਂ ਦੇ ਉੱਤੇ, ਤਾਂ ਹੀ ਇਹ ਦੇਖੋ ਐਨ ਗੋਲਡ ਚਮਕੂਗਾ। ਜੇ ਇੱਕ ਲਾਈਟ ਹੋਰ ਲੱਗ ਗਈ ਨਾ ਉਹਦੇ ਦੂਜੀ ਉੱਪਰ ਵਾਲੀ, ਤਾਂ ਉਹਨਾਂ ਐਨ ਗੋਲਡ ਲੱਗੂਗਾ ਜੀ। ਇਹ ਲਾਈਨਾਂ ਜਿਹੜੀਆਂ ਵਿੱਚ ਵਾਲੀਆਂ ਗੋਲਡ, ਦੇਖੋ ਕਦੀ ਕਿਤੇ ਝਲਕ ਪੈਂਦੀ ਹੈ, ਹੁਣ ਨਹੀਂ ਪੈਣੀ ਜੀ।
ਮੈਂ ਤਾਂ ਲਾ ਸਾਰੇ।
ਉਹ ਤਾਰ ਹੈ ਇੱਧਰ ਲੱਗਣੀ, ਇਹਨਾਂ 'ਚ ਤਾਂ ਐਨ ਪੈ ਰਹੀ ਹੈ ਨਾ ਸ਼ਾਈਨਿੰਗ ਜੀਤ। ਤਾਰ ਦੀ ਪ੍ਰੋਬਲਮ ਆ ਗਈ।
ਬੋਰਡ ਹੈਗੇ ਨਹੀਂ
ਬੋਰਡ ਹੈ ਤਾਂ ਮੈਂ ਲਿਆਂਦਾ ਤਾਂ ਮੈਂ ਦੇ ਆਇਆ ਪਰਸੋਂ ਯਾਰ, ਬਹੁਤ ਵੱਡੀ ਤਾਰ ਤੀ, ਗ੍ਰੈਂਡਰ ਲਿਆਇਆ ਤਾਂ। ਚਲੋ ਦੇਖਦੇ ਥੋੜ੍ਹਾ ਕਰਦੇ ਹਿੱਲਾ। ਚਲੋ ਠੀਕ ਹੈ ਜੀ, ਆਪਣਾ ਵਲੋਗ ਅੱਜ ਛੋਟਾ ਹੈ, ਮਿੰਨੀ ਵਲੋਗ ਇੱਥੇ ਤੱਕ ਤਾਂ ਹੀ। ਮਿਲਦੇ ਹਾਂ ਜੀ ਕੱਲ੍ਹ ਫਿਰ ਅਗਲੇ ਵਲੋਗ 'ਚ, ਐਨ ਸਫਾਈ ਸਫੂਈ ਕਰਕੇ ਸਮਾਨ ਸੈੱਟ ਕਰਕੇ ਅੰਦਰ ਦਾ ਫਿਰ ਤੁਹਾਨੂੰ ਦਿਖਾਵਾਂਗੇ ਜੀ। ਠੀਕ ਹੈ ਜੀ, ਹਾਂ ਚਲੋ ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ। ਲਓ ਜੀ ਤੁਹਾਡੀਆਂ ਦੁਆਵਾਂ 'ਤੇ ਸਾਡੇ ਕਹਿਣਾ ਉਹਦੇ ਸਾਡੇ ਨਾਲ ਹੈ, ਅਤੇ ਤੁਸੀਂ ਬਹੁਤ ਦੁਆਵਾਂ ਦਿੱਤੀਆਂ ਜੀ, ਪਰਮਾਤਮਾ ਅੱਗੇ ਅਰਦਾਸਾਂ ਕਰੀਆਂ ਸੀ ਸਾਰਿਆਂ ਨੇ ਵੀ ਸਾਡਾ ਘਰ ਬਾਰ ਐਨ ਵਧੀਆ ਬਣ ਜਾਵੇ, ਨਹੀਂ ਤਾਂ ਕੰਮ ਉਲਝਿਆ ਹੀ ਪਿਆ ਜੀ, ਤਾਂ ਕਰਕੇ ਵੀ ਹੋ ਗਿਆ ਜੀ ਕੰਮ ਅੱਜ ਅੰਦਰ ਦਾ।
ਆ ਤਾਂ ਮੈਨੂੰ ਐਂ ਲੱਗਦਾ ਮੇਰੇ ਤਾਂ ਪਰਸੋਂ ਤੱਕ ਹੀ ਨਿਬੜੂਗਾ,
ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਦਾ ਨਹੀਂ ਮਨ ਹੋਣ,
ਪਰਸੋਂ ਤੱਕ ਨਿਬੜੂਗਾ ਖਲਾਰੇ ਦਾ।
ਹਾਂ ਨਿਬੜ ਜੂਗਾ ਚਾਲ, ਜਿੱਥੇ ਇੰਨਾ ਕੁਛ ਹੋ ਰਿਹਾ ਹੋ ਜੂਗਾ। ਸਾਰੇ ਕਹਿ ਰਹੇ ਆ ਕਮੈਂਟ ਕਰਕੇ, ਕਹਿੰਦੇ ਹੋ ਜਾਣਾ, ਕੋਈ ਨਹੀਂ ਹੋ ਜਾਣਾ। ਚਲੋ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਵਲੋਗ ਨੂੰ ਫੁੱਲ ਵਾਚ ਕਰਨ ਲਈ। ਹੁਣ ਜੀ ਜਾਂਦੇ ਜਾਂਦੇ ਲਾਈਕ ਸ਼ੇਅਰ ਕਮੈਂਟ ਹੁਣ ਤੁਸੀਂ ਕਰਦੇ ਹੋ। ਧੰਨਵਾਦ।